ਕਰ ਲਓ, ਨਹੀਂ ਕਰ ਲਓ ਯਾਰ, ਕੁਛ ਨਹੀਂ ਕਰਦੀ।
ਅਕਾਲ ਪੁਰਖ ਦੀ ਫੌਜ ਵੱਲੋਂ ਜਿਹੜਾ ਸਕੂਲ 'ਚ ਸਟੂਡੈਂਟ ਪੜ੍ਹਦੇ ਨੇ 10th ਤੇ ਪਲੱਸ 2 ਦੇ, ਉਹ CBSE ਦਾ ਰਿਜ਼ਲਟ ਆਇਆ। ਕਿਸ ਤਰ੍ਹਾਂ ਦਾ ਰਿਜ਼ਲਟ ਬੱਚਿਆਂ ਨੇ ਆਇਆ? ਬੱਚੇ ਜ਼ਿਲ੍ਹੇ ਵਿੱਚ ਟੌਪ ਕਰ ਰਹੇ ਨੇ ਤੁਹਾਡੇ ਸਕੂਲ ਦੇ। ਤੇ ਕਿਸ ਤਰ੍ਹਾਂ ਦਾ ਮਾਣ ਮਹਿਸੂਸ ਕਰਦੇ ਹੋ? ਕੀ ਰਿਜ਼ਲਟ ਆਇਆ?
ਬਹੁਤ ਵਧੀਆ ਰਿਜ਼ਲਟ ਆਇਆ ਜੀ। ਬੱਚਿਆਂ ਦੀ, ਪੇਰੈਂਟਸ ਦੀ, ਸਟਾਫ ਦੀ ਬਹੁਤ ਮਿਹਨਤ ਹੈ ਜੀ। ਸਾਡੇ ਪਲੱਸ 2 ਮੈਡੀਕਲ ਦਾ ਪਹਿਲਾ ਬੈਚ ਨਿਕਲਿਆ ਜੀ, ਜਿਹਦੇ ਵਿੱਚ ਕਿ ਗੁਰਲੀਨ ਕੌਰ ਨੇ 94.4% ਲੈ ਕੇ ਪੂਰਾ ਮਤਲਬ ਕਿ ਜ਼ਿਲ੍ਹੇ ਦੇ ਵਿੱਚ ਟੌਪ ਕੀਤਾ ਹੈ ਔਰ 10th class ਦੀ ਬੇਟੀ ਜਿਹੜੀ ਹੈ ਨਵਨੀਤ ਕੌਰ, ਉਹਨੇ 97.5 ਲੈ ਕੇ ਡਿਸਟ੍ਰਿਕਟ ਦੇ ਵਿੱਚ ਸੈਕਿੰਡ ਟੌਪਰ ਰਹੀ ਹੈ ਜੀ। ਬਹੁਤ ਵਧੀਆ ਲੱਗ ਰਿਹਾ, ਬੱਚਿਆਂ ਦੀ ਬਹੁਤ ਮਿਹਨਤ ਹੈ, ਪੇਰੈਂਟਸ ਦੀ ਬਹੁਤ ਮਿਹਨਤ ਹੈ, ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਸਕੂਲ ਨੇ ਜਿੰਨਾ ਵੀ ਕਰਵਾਇਆ ਬੱਚਿਆਂ ਨੂੰ, ਬੱਚਿਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਰਿਜ਼ਲਟ ਸਾਨੂੰ ਦਿੱਤਾ ਹੈ ਜੀ।
ਬਾਕੀ ਸਕੂਲਾਂ ਦੇ ਮੁਕਾਬਲੇ ਇਸ ਸਕੂਲ 'ਚ ਕੀ ਜ਼ਿਆਦਾ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ ਜਾਂ ਕਿਸ ਤਰ੍ਹਾਂ ਦਾ ਪੈਟਰਨ ਹੈ ਸਕੂਲ ਦਾ ਜਿਹੜੇ ਬੱਚੇ
ਇਸ ਤਰ੍ਹਾਂ ਦਾ ਜੀ, ਦੇਖੋ ਜੀ, ਸਾਰੇ ਸਕੂਲ ਹੀ ਬਹੁਤ ਵਧੀਆ ਚੱਲ ਰਹੇ ਨੇ ਜੀ। ਆਪਣੀ ਜਗ੍ਹਾ ਤੇ ਹਰ ਸਕੂਲ ਹੀ ਬਹੁਤ ਅੱਛੇ ਐਫਰਟਸ ਪੁੱਟ ਕਰ ਰਿਹਾ ਹੈ। ਸਾਰੇ ਸਕੂਲ, ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਸਕੂਲ ਨੇ, ਭਾਵੇਂ ਸਾਡਾ ਹੈ, ਕੋਈ ਵੀ ਹੈ, ਸਾਰੇ ਟੀਚਰ, ਸਾਰੇ ਬੱਚੇ, ਸਾਰੇ ਪੇਰੈਂਟਸ ਆਪਣੇ ਬੱਚਿਆਂ ਲਈ ਐਫਰਟਸ ਪੁੱਟ ਕਰਦੇ ਨੇ। ਅਸੀਂ ਵੀ ਆਪਣੇ ਬੱਚਿਆਂ ਲਈ ਜੋ ਹੋ ਸਕਿਆ ਵੱਧ ਤੋਂ ਵੱਧ ਅਸੀਂ ਬੱਚਿਆਂ ਲਈ ਜਿਹੜਾ ਹੈ ਕੀਤਾ ਹੈ। ਔਰ ਕਈ ਬੱਚੇ ਸਾਡੇ ਜਿਹੜੇ ਹੁਣ ਪਲੱਸ 2 ਮੈਡੀਕਲ ਦੇ ਨੇ, ਉਹਨਾਂ ਨੇ ਨੀਟ ਦਾ ਐਗਜ਼ਾਮ ਦਿੱਤਾ ਹੈ, ਤਾਂ ਉਮੀਦ ਕਰਦੇ ਹਾਂ ਕਿ ਨੀਟ ਵਿੱਚ ਵੀ ਬੱਚੇ ਜਿਹੜੇ ਨੇ ਉਹ ਟੌਪ ਕਰਨਗੇ।
ਹਾਂ ਮੈਡਮ, ਸਕੂਲ ਦੇ ਵਿੱਚ ਸਕੂਲੀ ਸਿੱਖਿਆ ਦੇ ਨਾਲ ਨਾਲ ਧਾਰਮਿਕ ਸਿੱਖਿਆ ਦੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ?
ਧਾਰਮਿਕ ਸਿੱਖਿਆ ਸਕੂਲ ਵਿੱਚ ਦਿੱਤੀ ਜਾ ਰਹੀ ਹੈ, ਜਿਵੇਂ ਜੀ ਕਿ ਤੁਸੀਂ ਸਕੂਲ ਦੇ ਨਾਮ ਨਾਲ ਹੀ ਜਾਣੂ ਹੋ ਕਿ ਅਕਾਲ ਪੁਰਖ ਕੀ ਫੌਜ, ਤੋਂ ਅਕਾਲ ਪੁਰਖ ਕੀ ਫੌਜ ਸਕੂਲ ਦਾ ਮਤਲਬ ਹੀ ਇਹੀ ਹੋਈ ਹੈ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲੋਂ ਵੀ ਪਹਿਲੇ ਆਪਣੇ ਸਿੱਖੀ ਦੇ ਨਾਲ ਜੋੜਿਆ ਜਾਂਦਾ ਹੈ। ਸੋ ਗੁਰਮਤਿ ਜਿਹੜੀ ਹੈ ਉਹ ਪਹਿਲੇ ਆਧਾਰ ਦੇ ਉੱਪਰ ਬੱਚਿਆਂ ਨੂੰ ਕਰਵਾਈ ਜਾਂਦੀ ਹੈ।
ਮੈਡਮ, ਕਿੰਨੇ ਬੱਚੇ ਜਿਹੜੇ ਤੁਹਾਡੇ ਸਕੂਲ ਦੇ ਨੇ ਟੌਪ ਤੇ ਆਏ ਨੇ?
ਮੇਰੇ ਜੀ ਦੋ ਬੱਚੇ ਮੈਡੀਕਲ ਦੇ ਵਿੱਚ ਟੌਪ ਵਿੱਚ ਕੀਤੇ ਨੇ ਔਰ 10th ਦੇ ਵੀ ਦੋ ਬੱਚਿਆਂ ਨੇ ਹੀ ਟੌਪ ਕੀਤਾ ਜੀ।
ਤੇ ਸਕੂਲ ਦਾ ਨਤੀਜਾ ਜਿਹੜਾ 10th plus 2 ਦਾ?
ਪੂਰਾ 100% ਰਿਹਾ ਜੀ। 10th ਦਾ ਵੀ 100% ਰਿਜ਼ਲਟ ਹੈ ਔਰ 12th ਦਾ ਵੀ 100% ਰਿਜ਼ਲਟ।
ਮੈਡਮ, ਜ਼ਿਆਦਾਤਰ ਗਰਲ ਹੀ ਟੌਪ ਤੇ ਆਈਆਂ ਨੇ?
ਹਾਂਜੀ ਜੀ, ਗਰਲਜ਼ ਹੀ ਨੇ ਹੀ ਟੌਪ ਕੀਤਾ ਜੀ, ਬਿਲਕੁਲ ਬਿਲਕੁਲ, ਗਰਲਜ਼ ਨੇ ਟੌਪ ਕੀਤਾ।
ਵਿੱਚ ਟੌਪ ਕੀਤਾ ਹੈ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ? ਕਿਸ ਤਰ੍ਹਾਂ ਦੀ ਪੜ੍ਹਾਈ ਕੀਤੀ ਤੁਸੀਂ ਇਹਦੇ ਲਈ?
ਹਾਂਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ। ਪੇਰੈਂਟਸ ਦਾ, ਸਕੂਲ ਦਾ ਨੇਮ ਜਿਹੜਾ ਹੈ ਰੌਸ਼ਨ ਹੋਇਆ ਹੈ। ਪੜ੍ਹਾਈ ਦੇ ਮਿਹਨਤ ਉਹ ਕੀਤੀ ਸੀ ਮੈਂ, ਬਟ ਮੈਨੂੰ ਮਤਲਬ ਯਕੀਨ ਨਹੀਂ ਹੋ ਰਿਹਾ ਕਿ ਮੈਂ ਇੰਨੇ ਵਧੀਆ ਨੰਬਰ ਆ ਗਏ ਹੋਏ ਨੇ ਮੇਰੇ।
ਕਿਸ ਤਰ੍ਹਾਂ ਦੀ ਪੜ੍ਹਾਈ, ਕਿੰਨੀ ਸਟੱਡੀ, ਕਿੰਨੇ ਕਿੰਨੇ ਘੰਟੇ ਕੀਤੀ ਜਾਂ ਸੋਸ਼ਲ ਮੀਡੀਆ ਤੋਂ ਕਿੰਨਾ ਦੂਰ ਰਹੇ ਜੀ ਇਹ?
ਸੋਸ਼ਲ ਮੀਡੀਆ ਮੈਂ ਯੂਜ਼ ਕਰਦੀ ਹਾਂ, ਬਟ ਸਟੱਡੀ ਲਈ ਅਕੋਰਡਿੰਗਲੀ ਮੈਂ ਟਾਈਮ ਅਲੋਟ ਕਰਕੇ ਤੇ ਫਿਰ ਕੀਤਾ ਹੈ। ਲਾਈਕ ਸਟਾਰਟਿੰਗ ਤੋਂ ਸੈਸ਼ਨ ਦੇ ਵਿੱਚ ਮਤਲਬ ਸਟੱਡੀ ਕੀਤੀ ਹੈ। ਟੀਚਰਸ ਨੇ ਸਾਰੀ ਬਹੁਤ ਮਿਹਨਤ ਕੀਤੀ ਸੀ ਤੇ ਪੇਪਰ ਦੇ ਵਿੱਚ ਮੈਂ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਘੱਟ ਕੀਤਾ ਤੇ ਫਿਰ ਸਾਰਾ ਸਟੱਡੀ ਤੇ ਫੋਕਸ ਕੀਤਾ ਸੀ ਮੈਂ।
ਤੇ ਹੁਣ ਆਪਣਾ ਕੀ ਸੁਪਨਾ ਹੈਗਾ ਕਿ ਅੱਗੇ ਕਿਸ ਸਟੱਡੀ ਵੱਲ ਜਾਣਾ ਚਾਹੁੰਦੇ ਹੋ ਤੁਸੀਂ?
ਫਿਲਹਾਲ ਤੇ ਮੈਂ BSc nursing ਦੇ ਵੱਲ ਦੇਖ ਰਹੀ ਹਾਂ, ਸੋਚ ਰਹੀ ਹਾਂ ਤੇ ਉਹਦੇ ਵੱਲ ਜਾਣਾ ਚਾਹਾਂਗੀ ਮੈਂ।
ਬੇਟਾ, ਪੜ੍ਹਾਈ ਦੇ ਦੌਰਾਨ ਕੋਈ ਮੁਸ਼ਕਲ ਤੇ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੋਵੇ?
ਨਹੀਂ, ਟੀਚਰਸ ਨੇ ਬਹੁਤ ਹੈਲਪ ਕੀਤੀ ਮੇਰੀ। ਜ਼ਿਆਦਾ ਪ੍ਰੋਬਲਮ ਮੈਨੂੰ ਬਸ ਸੋਸ਼ਲ ਮੀਡੀਆ ਡਿਸਟਰੈਕਸ਼ਨ ਤੋਂ ਆਈ ਕਿ ਲਾਈਕ ਹੁਣ ਇੰਸਟਾਗ੍ਰਾਮ ਜਾਂ YouTube ਵਗੈਰਾ ਉੱਤੇ ਜ਼ਿਆਦਾ ਫੋਕਸ ਹੋ ਜਾਂਦਾ ਕਦੀ ਕਦੀ ਦੇਖ ਕੇ।
ਮੁਬਾਰਕਾਂ ਬੇਟਾ, ਬਹੁਤ ਬਹੁਤ।
ਹਾਂਜੀ।
ਬੇਟਾ, ਅਕਾਲ ਪੁਰਖ ਦੀ ਫੌਜ ਵਿੱਚ ਤੁਸੀਂ ਪੜ੍ਹਦੇ ਪਏ ਹੋ, ਸਕੂਲ ਦਾ ਰਿਜ਼ਲਟ 100% ਆਇਆ। ਇੱਥੇ ਕਿਸ ਤਰ੍ਹਾਂ ਦੀ ਪੜ੍ਹਾਈ ਹੁੰਦੀ ਪਈ ਹੈ? ਕਿਸ ਤਰ੍ਹਾਂ ਸਟੂਡੈਂਟ ਟੀਚਰ, ਕਿਸ ਤਰ੍ਹਾਂ ਦਾ ਵਿਹਾਰ ਹੁੰਦਾ ਔਰ ਕਿਸ ਤਰ੍ਹਾਂ ਪੜ੍ਹਾਉਂਦੇ ਨੇ ਤੁਹਾਨੂੰ?
ਟੀਚਰਸ ਹਰ ਇੱਕ ਲਾਈਕ ਜਿਹੜੇ ਸਟੈਪ 'ਤੇ ਬੱਚਿਆਂ ਦੇ ਉਹਦੇ ਹੈਲਪ ਕਰਦੇ ਹੈਗੇ ਨੇ, ਪੂਰੀ ਗਾਈਡੈਂਸ ਦਿੰਦੇ ਹੈਗੇ ਨੇ ਅਤੇ ਟੀਚਰਸ ਕਾਫੀ ਵਧੀਆ ਹੈਗੇ ਨੇ। ਟੀਚਰਸ ਦੀ ਗਾਈਡੈਂਸ ਕਰਕੇ ਹੀ ਮੈਨੂੰ ਲੱਗਦਾ ਕਿ ਸਟੂਡੈਂਟਸ ਇੰਨਾ ਵਧੀਆ ਪੜ੍ਹ ਸਕੇ ਸੀ ਅਤੇ ਨਾਲ ਉਹਨਾਂ ਦੇ ਨਾਲ ਆਪਣੇ ਸਟੂਡੈਂਟਸ ਦੀ ਆਪਣੀ ਮਿਹਨਤ ਆ ਜਾਂਦੀ ਹੈਗੀ ਆ ਅਤੇ ਵਧੀਆ ਨੇ।
ਘਰ ਦਾ ਮਾਹੌਲ ਕਿੱਦਾਂ ਦਾ ਰਿਹਾ ਸਟੱਡੀ ਵਿੱਚ ਕਰਾਉਣ ਲਈ?
ਮੇਰੇ ਐਕਚੁਅਲੀ ਪੇਰੈਂਟਸ ਨੇ ਕਾਫੀ ਮੇਰੀ ਸਪੋਰਟ ਕੀਤੀ ਹੈਗੀ। ਮੈਨੂੰ ਇੱਕ ਲਾਈਕ ਇਕੱਲਾ ਇੱਕ ਇਨਵਾਇਰਮੈਂਟ ਇਹੋ ਜਿਹਾ ਦਿੱਤਾ ਹੋਇਆ ਸੀ ਜਿਹਦੇ ਨਾਲ ਮੈਂ ਇਕੱਲੀ ਪੜ੍ਹ ਸਕਾਂ ਅਤੇ ਮੇਰਾ ਧਿਆਨ ਜਸਟ ਪੜ੍ਹਾਈ ਵੱਲ ਹੋਵੇ। ਨਾਲ ਨਾਲ ਮੈਂ ਬੋਰਡਸ ਦੇ ਐਗਜ਼ਾਮ ਦੇ ਨਾਲ ਮੈਂ ਨੀਟ ਦੀ ਵੀ ਤਿਆਰੀ ਕਰ ਰਹੀ ਸੀ ਅਤੇ ਉਹਦੇ ਵਿੱਚ ਵੀ ਮੇਰੇ ਕਾਫੀ ਪੇਰੈਂਟਸ ਨੇ ਸਪੋਰਟ ਕੀਤਾ ਹੈਗਾ।
ਨੀਟ ਦਾ ਐਗਜ਼ਾਮ ਦੇ ਰਹੇ ਹੋ, ਦੇਤਾ ਹੁਣ?
ਹਾਂਜੀ, ਦੇ ਦਿੱਤਾ। ਮੇਰਾ 5th ਮਈ ਨੂੰ ਹੋਇਆ ਸੀ।
ਓਕੇ, ਤੇ ਹੁਣ ਅਗਲਾ ਇਨ ਫਿਊਚਰ ਕੀ ਪਲਾਨ ਹੈਗਾ ਤੁਹਾਡਾ?
ਮੇਰੇ ਪਾਪਾ ਡੈਂਟਿਸਟ ਹੈਗੇ ਨੇ ਤਾਂ ਮੈਂ ਵੀ ਇਹੀ ਸੋਚਿਆ ਵਾ ਕਿ ਡੈਂਟਿਸਟ ਬਣਾਂ, ਉਹਨਾਂ ਦੇ ਨਾਲ ਮੈਂ ਕਲੀਨਿਕ ਉਹਨਾਂ ਦੇ ਸਾਂਭਾਂਗੀ।
ਠੀਕ ਹੈ।
ਹਾਂਜੀ।
ਬੇਟਾ, ਕਿਸ ਤਰ੍ਹਾਂ ਦੀ ਸਟੱਡੀ ਕੀਤੀ ਤੁਸੀਂ ਇੰਨੇ ਵਧੀਆ ਨੰਬਰ ਲੈਣ ਦੇ ਲਈ?
ਸਰ, ਬਹੁਤ ਵਧੀਆ, ਬਹੁਤ ਹਾਰਡ ਵਰਕ ਕੀਤਾ ਆਪਾਂ। ਆਪਣੇ ਟੀਚਰਸ ਨੇ ਵੀ ਬਹੁਤ ਹੈਲਪ ਕੀਤੀ, ਪੇਰੈਂਟਸ ਨੇ ਵੀ ਬਹੁਤ ਹੈਲਪ ਕੀਤੀ ਆਪਣੀ। ਮਤਲਬ ਸਕੂਲ ਵੀ ਬਹੁਤ ਵਧੀਆ ਸੀ, ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਵਧੀਆ ਨੰਬਰ ਲੈਣ 'ਚ ਅਤੇ ਆਪਾਂ ਬਹੁਤ ਖੁਸ਼ ਹਾਂ ਅੱਜ ਕਿ ਸਕੂਲ ਨੇ ਆਪਣੀ ਇੰਨੀ ਹੈਲਪ ਕੀਤੀ।
ਪਹਿਲਾ ਹੀ ਬੈਚ ਸੀ ਤੁਹਾਡਾ?
ਹਾਂਜੀ ਸਰ, ਸਾਡਾ ਫਸਟ।
ਪਹਿਲੇ ਬੈਚ ਵਿੱਚ ਤੁਹਾਡੇ ਜਿਹੜੇ ਕਲਾਸਮੇਟ ਨੇ, ਕਿਸ ਤਰ੍ਹਾਂ ਤੁਹਾਡਾ ਮਾਹੌਲ ਸਟੱਡੀ ਵਿੱਚ ਰਿਹਾ?
ਹਾਂਜੀ ਸਰ, ਆਪਣਾ ਫਸਟ ਬੈਚ ਸੀ ਅਤੇ ਬਹੁਤ ਵਧੀਆ, ਮਤਲਬ ਆਪਾਂ ਫਰੈਂਡਸ ਵਾਂਗੂ ਸਾਰੇ ਇੱਕ ਦੂਜੇ ਦੀ ਹੈਲਪ ਕਰਦੇ ਰਹੇ ਹਾਂ। ਸਾਰਿਆਂ ਨੂੰ ਜਿੱਥੇ ਜਿੱਥੇ ਪ੍ਰੋਬਲਮ ਆਉਂਦੀ ਸੀ, ਆਪਾਂ ਇੱਕ ਦੂਜੇ ਦੀ ਹੈਲਪ ਕਰਕੇ ਸੋਲਵ ਕਰਦੇ ਰਹੇ ਹਾਂ ਅਤੇ ਬਹੁਤ ਵਧੀਆ, ਸਾਡੀ ਕਲਾਸ ਵੀ ਬਹੁਤ ਵਧੀਆ ਸੀ।
ਐਗਜ਼ਾਮ ਦੇ ਵਿੱਚ ਸੋਸ਼ਲ ਮੀਡੀਆ ਤੋਂ ਦੂਰ ਰਹੇ ਜੀ ਕਿ ਸੋਸ਼ਲ ਮੀਡੀਆ ਦੇ ਨਾਲ ਰਲ ਕੇ ਜਾਂ ਉੱਥੋਂ ਕੋਈ ਸਟੱਡੀ ਮਟੀਰੀਅਲ ਦੀ ਹੈਲਪ ਲੈ ਕੇ ਤੁਸੀਂ ਵਰਕ ਕੀਤਾ?
ਸਰ, ਸੋਸ਼ਲ ਮੀਡੀਆ ਅੱਜ ਕੱਲ੍ਹ ਜਿਵੇਂ ਬਹੁਤ ਹੈਲਪ ਕਰਦਾ ਪਿਆ ਵਾ। ਜਿੱਥੇ ਆਪਾਂ ਨੂੰ ਪ੍ਰੋਬਲਮ ਆਉਂਦੀ ਸੀ ਸਟੱਡੀਜ਼, ਜਿਵੇਂ ਆਪਾਂ ਘਰ ਬੈਠੇ ਸੀ, ਟੀਚਰਸ ਨਾਲ ਕੰਟੈਕਟ ਕਰਦੇ ਸੀ ਅਤੇ ਐਜ਼ ਵੈਲ ਐਜ਼ ਜਿਵੇਂ ਆਪਾਂ YouTube ਤੋਂ ਵੀ ਬਹੁਤ ਹੈਲਪ ਲਿੱਤੀ ਆਪਣੀ ਸਟੱਡੀ ਕਰਨ ਲਈ ਅਤੇ YouTube ਨੇ ਵੀ ਸਾਡੀ ਬਹੁਤ ਹੈਲਪ ਕੀਤੀ ਆ।
ਤੇ ਕਲਾਸ ਟੀਚਰਸ ਦਾ ਕਿਸ ਤਰ੍ਹਾਂ ਦਾ ਸਟੱਡੀ ਦਾ ਪੈਟਰਨ ਰਿਹਾ ਤੁਹਾਡਾ?
ਸਰ, ਕਲਾਸ ਟੀਚਰਸ ਵੀ ਬਹੁਤ ਬੈਸਟ ਆ। ਜਿੱਥੇ ਆਪਾਂ ਨੂੰ ਜਦੋਂ ਵੀ ਭਾਵੇਂ ਦਿਨ ਰਾਤ ਕੋਈ ਵੀ ਪ੍ਰੋਬਲਮ ਆਉਂਦੀ ਸੀ, ਆਪਾਂ ਉਹਨਾਂ ਨਾਲ ਸ਼ੇਅਰ ਕਰਦੇ ਸੀ, ਆਪਾਂ ਨੂੰ ਉਦੋਂ ਹੀ ਮੈਸੇਜ ਰਿਪਲਾਈ ਕਰਕੇ ਦੱਸਦੇ ਸੀ। ਉਹਨਾਂ ਨੇ ਬਹੁਤ ਹੈਲਪ ਕੀਤੀ ਆਪਣੀ ਸਾਡੇ ਇੰਨੇ ਵਧੀਆ ਮਾਰਕਸ ਲੈਣ 'ਚ।
ਬੇਟਾ, ਪਰਿਵਾਰ ਦਾ ਕਿਹੋ ਜਿਹਾ ਸਾਥ ਰਿਹਾ?
ਸਰ, ਫੈਮਿਲੀ ਨੇ ਵੀ ਬਹੁਤ ਹੈਲਪ ਕੀਤੀ ਆਪਣੀ। ਜਿਵੇਂ ਆਪਾਂ ਨੂੰ ਇੱਕ ਬਿਲਕੁਲ ਆਈਸੋਲੇਟਡ ਕਰ ਦਿੱਤਾ ਸੀ, ਜਿਵੇਂ ਆਪਾਂ ਸਟੱਡੀ 'ਤੇ ਫੋਕਸ ਕਰ ਸਕੀਏ ਤਾਂ ਕਿ ਆਪਾਂ ਨੂੰ ਕੋਈ ਡਿਸਟਰੈਕਸ਼ਨ ਨਾ ਆ ਸਕੇ, ਅਤੇ ਫੈਮਿਲੀ, ਸਕੂਲ, ਫਰੈਂਡਸ ਸਾਰਿਆਂ ਨੇ ਬਹੁਤ ਸਾਥ ਦਿੱਤਾ ਆਪਣਾ ਇੰਨੇ ਵਧੀਆ ਮਾਰਕਸ ਲੈਣ 'ਚ।
ਬੇਟਾ, ਤੁਸੀਂ ਤਾਂ ਟੌਪਰ ਰਹੇ ਜੇ ਤੇ ਬਾਕੀ ਸਟੂਡੈਂਟ ਨੂੰ ਕੀ ਮੈਸੇਜ ਕਰਨਾ ਚਾਹੋਗੇ?
ਸਰ, ਆਪਾਂ ਨੂੰ ਬਸ ਇਹੀ ਹੈ ਵੀ ਹੁਣ ਜਿਹੜੀ ਆਉਣ ਵਾਲੀ ਪਲੱਸ 2 ਆ ਜਾਂ 10th ਆ, ਉਹ ਵੀ ਆਪਣੇ ਵਾਂਗੂ ਸੇਮ ਹਾਰਡ ਵਰਕ ਕਰੇ, ਆਪਣੇ ਟੀਚਰਸ ਨਾਲ ਬਿਲਕੁਲ ਫਰੈਂਡਲੀ ਰਹੇ ਤਾਂ ਕਿ ਜਦੋਂ ਆਪਾਂ ਨੂੰ ਕੋਈ ਵੀ ਪ੍ਰੋਬਲਮ ਆਉਂਦੀ, ਆਪਣਾ ਸਾਥ ਦੇ ਸਕਣ। ਅਤੇ ਫੈਮਿਲੀ ਨਾਲ ਵੀ, ਫੈਮਿਲੀ ਨੂੰ ਵੀ ਬਹੁਤ ਸਾਥ ਦੇਣਾ ਚਾਹੀਦਾ ਵਾ ਬੱਚਿਆਂ ਦਾ ਤਾਂ ਕਿ ਉਹ ਵਧੀਆ ਨੰਬਰ ਲੈ ਸਕਣ।
ਪੇਰੈਂਟਸ ਕੀ ਵਰਕ ਕਰਦੇ ਨੇ ਔਰ ਤੁਹਾਡਾ ਇਨ ਫਿਊਚਰ ਕੀ ਪਲਾਨ ਹੈਗਾ?
ਸਰ, ਮੇਰੇ ਪੇਰੈਂਟਸ ਫਾਰਮਰ ਨੇ, ਪਰ ਹੁਣ ਮੈਂ ਫਿਊਚਰ ਦਾ ਸੋਚਦੀ ਪਈ ਹਾਂ, ਜਿਵੇਂ ਪਹਿਲਾਂ ਮੈਂ BSc ਕਰਾਂਗੀ, ਪਰ ਮੈਂ ਫੋਰਨ ਜਾ ਕੇ BSc ਕਰਾਂਗੀ। ਹਾਂਜੀ, ਫੋਰਨ ਜਾਣ ਦਾ ਪਲਾਨ।
ਠੀਕ ਹੈ।